ਇਹਦਾ ਫਿਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਨੂੰ ਕੀ ਫਾਇਦਾ? ਇਹਦਾ ਫਿਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਨੂੰ ਕੀ ਫਾਇਦਾ? ਇਹਦਾ ਫਿਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਨੂੰ ਕੀ ਫਾਇਦਾ? ਉਹ ਤਲਵਾਰ ਲੈ ਕੇ ਅੰਦਰ ਵੜ ਗਿਆ ਇਹਦੇ ਕੋਲੇ ਤੇ ਕਹਿੰਦਾ ਜਿੰਨਾ ਕੈਸ਼ ਹੈ ਕੈਸ਼ ਦੇ ਦੇ, ਇਹਦੇ ਗੱਲੇ 'ਚ ਡਾਲਰ, ਜੇ ਤੂੰ ਕਾਰਵਾਈ ਕੀਤੀ ਤਾਂ ਅਸੀਂ ਪੁਲਿਸ ਨੂੰ ਕੱਲ੍ਹ ਨੂੰ ਤੈਨੂੰ ਆ ਕੇ ਵੜ ਦਾਂਗੇ।
ਉੱਥੇ ਸੁੱਟ ਕੇ ਚਲੇ ਗਏ। ਕਿਰਪਾਨ ਦੀ ਰਿਕਵਰੀ ਸਾਹਿਬ ਆਏ ਸੀ, ਐਸਐਚਓ ਸਾਹਿਬ, ਉਹਨਾਂ ਨੇ ਕਰ ਲਈ ਆ।
ਮਾਤਾ ਕੋਲ, ਮਾਂ ਇੱਥੇ ਬੈਠ ਜਾਓ, 2 ਮਿੰਟ ਇੱਥੇ ਬੈਠ ਜਾਓ ਮਾਤਾ ਕੋਲ।
ਕੋਈ ਗੱਲ ਨਹੀਂ, ਤੂੰ ਐ ਕਰ, ਬਹਿ ਜਾ। ਕੋਈ ਠੀਕ ਹੈ, ਕੋਈ ਨਹੀਂ। ਹਾਂ, ਸਹੀ ਹੈ। ਮੈਂ ਮੈਂ ਤਾਂ ਹੀ ਉਹਨਾਂ ਨੂੰ, ਮੈਂ ਉਹਨਾਂ ਨਾਲ ਤਾਂ ਹੀ ਉਹਨਾਂ ਨੇ ਸਾਰਾ ਕੁਛ ਫੜ ਲਿਆ ਸੀਗਾ, ਨਹੀਂ ਤਾਂ ਉਹ ਤਲਵਾਰ ਮਾਰ ਦਿੰਦੇ।
ਪੁਲਿਸ ਪਿੱਛੇ ਲੱਗੀ ਹੋਈ ਹੈ। ਪਹਿਲਾਂ ਮੈਨੂੰ ਗੱਲ ਤੇ ਧਮਕੀ ਧਮਕੀ ਦੇ ਕੇ ਗਏ ਕੋਈ?
ਹਾਂ, ਉਹ ਕਹਿੰਦੇ ਸੀ ਵੀ ਕਹਿੰਦੇ ਜੇ ਤੁਸੀਂ ਕੰਪਲੇਂਟ ਕਰਾਈ, ਅਗਲੇ ਦਿਨ ਆ ਕੇ ਤੁਹਾਨੂੰ ਗੋਲੀ ਮਾਰ ਦਾਂਗੇ। ਮੈਂ ਕਿਹਾ ਕੋਈ ਨਹੀਂ।
ਨਹੀਂ, ਕੌਣ ਕੀ
ਚਸ਼ਮਦੀਦ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਭਾਈ, ਇਹ ਕੀ ਘਟਨਾ ਹੋਇਆ ਜਿਹੜਾ ਦੋ ਵਿਅਕਤੀ ਆਪਦੇ ਹੈਗੇ ਆ, 70-80 ਹਜ਼ਾਰ ਦਾ ਜਿਹੜਾ ਜਾ ਰਿਹਾ ਹੈਗਾ ਤਲਵਾਰ।
ਉਹ ਚੱਕ ਲਓ, ਮੰਨ ਲਓ ਕਰੋ ਕੋਈ।
ਸਰ, ਸਰ ਕੀ ਕਰਾਂਗੇ ਯਾਰ? ਕਰ ਰਹੀ ਹਾਂ ਆਪਣੀ ਆ ਗਈ ਸਹੀ, ਆਪਣੀ ਆ ਗਈ।
ਬੈਟਰੀ ਲੋ ਹੈ ਤੇ ਮੈਂ ਚਾਰਜ ਕਰਨਾ, ਮੈਂ ਨਾਲ ਦੇ ਮੁੰਡੇ ਨੂੰ ਬੁਲਾ ਲਾਂ। ਤੇ ਇੰਨੇ ਤੋਂ ਨਾਲ ਦਾ ਮੁੰਡਾ ਕੈਮਰੇ ਦੇ ਵਿੱਚ ਸਰੇਆਮ ਆਇਆ, ਉਹ ਤਲਵਾਰ ਲੈ ਕੇ ਅੰਦਰ ਵੜ ਗਿਆ ਇਹਦੇ ਕੋਲੇ ਤੇ ਕਹਿੰਦਾ ਜਿੰਨਾ ਕੈਸ਼ ਹੈ ਕੈਸ਼ ਦੇ ਦੇ। ਇਹਦੇ ਗੱਲੇ 'ਚ ਡਾਲਰ ਪਏ ਸੀ, 50 50 ਦੀ ਗੁੱਟੀਆਂ ਪਈਆਂ ਸੀ ਤਿੰਨ ਨਵੀਆਂ ਤੇ ਦੋ 200 ਦੇ ਨੋਟਾਂ, ਦੋ 70 80 ਹਜ਼ਾਰ ਰੁਪਇਆ ਟੋਟਲ ਕੈਸ਼ ਸੀਗਾ, ਜੋ ਕਿ ਇਹਦਾ ਸਾਰਾ ਚੱਕ ਕੇ ਲੈ ਗਏ ਤੇ ਇਹਨੂੰ ਧਮਕੀ ਦੇ ਗਏ, ਕਹਿੰਦੇ ਜੇ ਤੂੰ ਕਾਰਵਾਈ ਕੀਤੀ ਤਾਂ ਅਸੀਂ ਪੁਲਿਸ ਨੂੰ ਕੱਲ੍ਹ ਨੂੰ ਤੈਨੂੰ ਆ ਕੇ ਵੜ ਦਾਂਗੇ। ਜੇ ਤੂੰ ਪੁਲਿਸ ਨੂੰ। ਉਮਰ ਏਜ ਕੈਮਰੇ ਦੇ ਵਿੱਚ ਆ ਕੇ, ਸਕੂਟਰੀ ਵੀ ਆ ਗਈ ਉਹਨਾਂ ਦੀ, ਟੀ-ਸ਼ਰਟ ਵੀ ਆ ਗਈ। ਜਵਾਨ ਮੁੰਡੇ, ਉਮਰ ਹੋਣਗੇ ਘੱਟੋ ਘੱਟ 28 30 ਸਾਲ ਦੇ ਹੋਣਗੇ। ਸਕੂਟਰੀ ਵੀ ਨਾਲ ਲੈ ਕੇ ਤਲਵਾਰ ਸਿੱਟ ਗਏ ਸੀ ਅੱਗੇ, ਤਲਵਾਰ ਵੀ ਮਿਲ ਗਈ ਉਹਨਾਂ ਦੀ ਪੀਰਖਾਨੇ।
ਕਿਹੜੇ ਸੀ ਉਹਨਾਂ ਕੋਲੇ ਵੈਪਨ?
ਵੈਪਨ ਉਹਨਾਂ ਕੋਲੇ ਇਹ ਨਹੀਂ ਪਤਾ ਜੀ ਕਿਹੜਾ ਸੀ। ਇਹ ਕਹਿ ਰਿਹਾ ਇੱਕ ਗਨ ਸੀ। ਉਹਨਾਂ ਨੇ ਜਾਣ ਲੱਗਿਆ ਕਿਹਾ ਜੇ ਤੂੰ ਰੋਲਾ ਪਾਇਆ ਤੈਨੂੰ ਗੋਲੀ ਮਾਰ ਦਾਂਗੇ। ਵੈਪਨ ਇਹਨੇ ਦੇਖਿਆ ਨਹੀਂ, ਜਿਹੜੀ ਗੱਲ ਅਸੀਂ ਕਹੀਏ ਉਹ ਦੇਖੀ ਨਹੀਂ, ਉਹ ਅਸੀਂ ਗੱਲ ਕਹਿ ਨਹੀਂ ਸਕਦੇ। ਲੇਕਿਨ ਇਹ ਕਹਿੰਦਾ ਕਿ ਉਹਨਾਂ ਕੋਲੇ ਵੈਪਨ ਸੀਗਾ, ਤਲਵਾਰ ਸੀਗੀ, ਜੋ ਕਿ ਤਲਵਾਰ ਉੱਥੇ ਸਿੱਟ ਗਈ ਉਹ ਪ੍ਰਸ਼ਾਸਨ ਨੂੰ।
ਨਾਮ ਕੀ ਮੁੰਡੇ ਦਾ ਜਿਹਦੇ ਸੱਟ?
ਮੁੰਡਾ ਰਸ਼ਿਤ ਗਰਗ ਹੈ, ਆ ਦੁਕਾਨ ਹੈ ਉਹਦੀ ਸ਼ੋਪ ਦੀ, ਇਕੱਲਾ ਬੈਠਾ ਸੀਗਾ ਜੋ ਕਿ ਦਿਨ ਉਹਦਾ ਮੇਰਾ ਕੱਪੜੇ ਦਾ ਕੰਮ ਹੈ ਜੀ, ਮੈਂ ਗਵਾਂਢੀ ਹਾਂ ਇਹਦਾ ਨਾਲ ਹੀ। ਇਹਦਾ ਨੋਟਾਂ ਦਾ ਕੰਮ ਹੈ, ਮਨੀ ਐਕਸਚੇਂਜ, ਡਾਲਰ ਵਗੈਰਾ, ਵਿਆਹ ਸ਼ਾਦੀਆਂ ਦੇ ਹਾਰ ਹੁੰਦੇ ਆ, ਜੋ ਕਿ ਉਸ ਚੀਜ਼ ਦਾ ਕੰਮ ਹੈ। ਕਹਿਣ ਦਾ ਮਤਲਬ ਸਰ ਜੀ, ਇਹ ਦਿਨ ਦੇ ਵਿੱਚ ਜੇ ਇਹ ਹਾਲਾਤ ਰਹੂ, ਕਿਵੇਂ ਲੋਕੀ ਕਾਮਯਾਬ ਹੋਣਗੇ? ਹਰ ਦੁਕਾਨਦਾਰ ਇਕੱਲਾ ਹੈ, ਕੰਮ ਕਾਰ ਪਹਿਲਾਂ ਹੈ ਨਹੀਂ। ਜੇ ਐਂ ਵਾਰਦਾਤ ਆਊਗੀ ਤਾਂ ਫਿਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਨੂੰ ਕੀ ਫਾਇਦਾ?
ਪੁਲਿਸ
ਪੁਲਿਸ ਆ ਗਈ, ਜਿਹੜੇ ਪੀਸੀਆਰ ਵਾਲੇ ਸੀ ਉਹਦਾ ਮੌਕੇ ਤੇ ਆ ਗਏ ਸੀ, ਬਾਕੀ ਜਿਹੜੇ ਪੁਲਿਸ ਵਾਲੇ ਆ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕੋਲ ਕੀਤੀਆਂ, ਉਵੇਂ ਉਵੇਂ ਆ ਗਏ।
ਅਸੀਂ ਮਗਰ ਭੱਜੇ ਸੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹਰੀਸ਼ ਕੁਮਾਰ ਹੈ ਜੀ। ਤੇ ਅਸੀਂ ਜਦੋਂ ਇਹ ਵਾਰਦਾਤ ਹੋਈ ਮਗਰ ਭੱਜੇ ਐਕਟਿਵਾ ਲਾ ਕੇ ਉਹਨਾਂ ਦੇ, ਤੇ ਅਸੀਂ ਚਲੇ ਗਏ ਕਿਲੇ ਵਾਲੇ ਪਾਸੇ, ਕਿਲੇ ਢਲਾਣ ਵਗੈਰਾ ਸੀ, ਉਧਰ ਦੇਖਿਆ ਵੀ ਸ਼ਾਇਦ ਇੱਧਰ ਨਾ ਆਏ ਹੋਣ, ਲੇਕਿਨ ਉਹ ਵੜ ਗਏ ਪੀਰਖਾਨੇ ਗਲੀ 'ਚ। ਉਹ ਗਲੀ ਸੀ ਅੰਦਰੋਂ ਬੰਦ, ਸਾਨੂੰ ਪਤਾ ਨਹੀਂ ਸੀ, ਅਸੀਂ ਸਿੱਧੇ ਚਲੇ ਗਏ। ਤੇ ਜਦੋਂ ਵਾਪਸੀ ਨਿਕਲੇ ਗਲੀ ਬੰਦ ਸੀ, ਉਹ ਕਿਰਪਾਨ ਉੱਥੇ ਹੀ ਸੁੱਟ ਕੇ ਚਲੇ ਗਏ। ਕਿਰਪਾਨ ਦੀ ਰਿਕਵਰੀ ਸਾਹਿਬ ਆਏ ਸੀ, ਐਸਐਚਓ ਸਾਹਿਬ, ਉਹਨਾਂ ਨੇ ਕਰ ਲਈ ਆ। ਤੇ ਅਸੀਂ ਫਿਰ ਉਧਰੋਂ ਵਾਪਸ ਆਏ, ਸਾਨੂੰ ਉਧਰੋਂ ਕੁਝ ਨਹੀਂ ਮਿਲਿਆਗਾ।
ਅੱਛਾ, ਕਿੰਨਾ ਕੁ ਕੈਸ਼
ਕੈਸ਼ 70-80 ਹਜ਼ਾਰ ਰੁਪਏ ਕਹਿ ਰਹੇ ਜੀ ਰਸ਼ੀ ਦਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਮਤਲਬ ਕਿ 12 ਕੁ ਵਜੇ ਟਾਈਮ ਹੋਏਗਾ, 11 12 ਵਜੇ ਦਾ, 12 ਵਜੇ ਟਾਈਮ ਹੋਏਗਾ ਜੀ।
ਕਿੰਨੇ ਲੋਕ ਸੀ?
ਦੋ ਜਣੇ ਸੀ, ਐਕਟਿਵਾ ਤੇ ਆਏ ਸੀਗੇ। ਇੱਕ ਤੇ ਲਾਲ ਟੀ-ਸ਼ਰਟ ਪਾਈ ਹੋਈ ਸੀਗੀ, ਇੱਕ ਇਹਨਾਂ ਬਾਹਰ ਸੀ, ਇੱਕ ਇਹਨਾਂ ਅੰਦਰ ਗਿਆ ਸੀਗਾ।
ਪਹਿਲੇ ਦੇਖੇ ਕਦੇ ਇਸ ਮੁਹੱਲੇ 'ਚ?
ਨਹੀਂ, ਅੱਛਾ, ਅਸੀਂ ਫੋਟੋ ਹੀ ਦੇਖੀ ਨਾ ਜਦੋਂ।
ਕੀ ਨਾਮ ਹੈ, ਕੀ ਘਟਨਾ ਹੋਈ ਹੈਗੀ?
ਇਹ ਰਿਸ਼ਵਤ ਗਰਗ ਦੀ ਦੁਕਾਨ ਹੈਗੀ ਹੈ, ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ। ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਨਾ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60 70 ਹਜ਼ਾਰ ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀ?
ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਤੇ ਸਕੂਟਰੀ ਸੀਸੀਟੀਵੀ ਚ ਆਇਆ ਉਹ ਕੁਛ
ਉਹ ਅਸੀਂ ਵੇਖ ਰਹੇ ਹਾਂ, ਸਾਰੀਆਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।